ਅਸੀਂ ਕਹਦੇ ਨੇ ਇੱਕ ਮੈਨੂੰ ਗੱਲ ਹੋਰ ਜ਼ਿਆਦਾ ਆ ਗਈ ਰਾਜ ਕਰੇਗਾ ਪੜਦੇ ਆਪਾਂ ਰਾਜ ਕਰੇਗਾ ਕਰੂ ਕਦੋਂ ਆਕੀ ਰਹੇ ਨਾ ਕਿ ਬਾਗੀ ਨਾ ਰਹੇ ਕੋਈ ਖਾਲਸਾ ਰਹੇ ਤਾਂ ਤੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਅਸੀਂ ਤਾਂ ਪਹਿਲੀ ਰਹੇ ਤੋਂ ਬਾਗੀਆਂ ਕੋਲ ਨਾਸ਼ ਰਾਜ ਕਰੇਗਾ ਖਾਲਸਾ ਗੁਰੂ ਗ੍ਰੰਥ ਸਾਹਿਬ ਤੋਂ ਬਾਗੀ ਅਸੀਂ ਹੋਈ ਫਿਰਦੇ ਆਂ ਜੀ ਬਾਗੀ ਤਾਂ ਅਸੀਂ ਹੋਈ ਫਿਰਦੇ ਆਂ ਖਾਲਸਾ ਰਹੇ ਤਾਂ ਤੂੰ ਗੁਰੂ ਦੀ ਬਾਣੀ ਤੋਂ ਸੋਚੋ ਜਰਾ ਬਾਗੀ ਬਾਕੀ ਹੋ ਕੇ ਗੁਰੂ ਤੋਂ ਕੀ ਲਵਨੇ ਰਾਜ ਕਰੇਗਾ ਖਾਲਸਾ ਤੇ ਰਾਜ ਕੀ ਦਾ ਇਹ ਦੇਖੀਏ ਤਾਂ ਉਂਗਲਾਂ ਤੇ ਅਕੀ ਪਾਇ ਮੁੰਦੀਆਂ ਕਿਸੇ ਜੋਤਸੀ ਦੀਆਂ ਜਿ ਕਿਹਨੇ ਪਾਈਆਂ ਰਾਜ ਕੀ ਦਾ ਜੋਤਸੀ ਦਾ ਬੋਲੋ ਰਾਜ ਕੀ ਦਾ ਕਿਧਰ ਰਾਜ ਚੱਲ ਰਿਹਾ ਹੈ ਅਨਾਗ ਮੁੰਦੀਆਂ ਪਾਈਆਂ ਕੁੱਟ ਤੇ ਕਿਧਰ ਰਾਜ ਹੈ ਗੁਰੂ ਦਾ ਹਕੀ ਮੌਲਜੀ ਬੰਨੀ ਹੈ ਰਾਜ ਕੀ ਦਾ ਦੇਖ ਲੋ ਸਮਝ ਰੂ ਵੀ ਦਾ ਰਾਜ ਆ ਪੜਦਾ ਰਾਜ ਕਰੇਗਾ ਖਾਲਸਾ ਇੱਥੇ ਤਵੀਤ ਬੰਨੇ ਟੋਲੇ ਨਾ ਕਿਸੇ ਪਖੰਡੀ ਨੂੰ ਫੜਾ ਹੈ ਨਾ ਤੇ ਹਲਾ ਰਾਜ ਕੀ ਦਾ ਕੀ ਚੇਲੇ ਦਾ ਕਿਥੋਂ ਲੈ ਕੇ ਤੂੰ ਕਿਸੇ ਬੂਬਣੀ ਦਾ ਤਵੀਤ ਕਿਹ ਜੀ ਹਾਂ ਬੰਨੀ ਇੱਥੇ ਬੰਨੀ ਰਾਜ ਆ ਗੱਲ ਦੇ ਵਿੱਚ ਕੀ ਪਾਇਆ ਲੋਕਟ ਕਿਸੇ ਪਖੰਡੀ ਦਾ ਰਾਜ ਕੀ ਦਾ ਹੈ ਘੇਟ ਖੇਟ ਤੇ ਬੰਨੇ ਨੇ ਬੂ ਮਿਰਚਾਂ ਰਾਜ ਕੀ ਦਾ ਮਨੋਵਾਦ ਦਾ ਗੇਟ ਤੇ ਨੇ ਉਹ ਮਿਰਚਾ ਰਾਜ ਕਰੇਗਾ ਖਾਲਸ ਆਏ ਨੇ ਗੇਟ ਤੇ ਰਾਜਕੀਦਾ ਹੈ ਨਿਗਾਹ ਮਾਰ ਲਿਓ ਸਾਰਾ ਮਰ ਤਾਂ ਨਾ ਕਹਤਾ ਨਿਗਾਹ ਮਾਰ ਲਿਓ ਰਾਜਕੀਦਾ ਹੈ ਆ ਇੱਥੇ ਕਿੱਥੇ ਇੱਥੇ ਕਿਧਰ ਰਾਜ ਹੈ ਨਿਗਾਹ ਮਾਰ ਲਓ ਇੱਥੇ ਕਿੱਥੇ ਸਿਰ ਤੇ ਕਿਧਰ ਰਾਜ ਹੈ ਕੈਂਚੀ ਦਾ ਕੈਂਚੀ ਦਾ ਰਾਜ ਹੈ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਹਜਾਮਤਾਂ ਤੇ ਪੁੱਠੀ ਟੋਪੀ ਰਾਜਕੀਦਾ ਹੈ ਬੋਲੋ ਰਾਜਕੀਦਾ ਹੈ ਪੁੱਠੀਆਂ ਟੋਪੀਆਂ ਡਿਜ਼ਾਈਨ ਦਾ ਹਜਾਮ ਤਾਂ ਤੇ ਕਹਿੰਦੇ ਰਾਜ ਕਰੇਗਾ ਖਾਲਸਾ ਮੂੰਹ ਚ ਵਿੱਚ ਤਮਾਕੂ ਤੁੰਨਿਆ ਹੋਇਆ ਕਹਿੰਦੇ ਮੇਰਾ ਰੁੱਸੇ ਨੱਕ ਲਗੀਆਂ ਬਾੜਾ ਹਾਂ ਡੱਕ ਲੱਗਿਆ ਹੋਇਆ ਟਰੈਕਟਰ ਦੇ ਉੱਤੇ ਗੰਦੇ ਗੀਤ ਉਧਰੋਂ ਜਰਦਾ ਚੱਬਦਾ ਪਚਕਿਆਰੀਆਂ ਮਾਰਦਾ ਜਾਂਦਾ ਤੇ ਬਾਡੀ ਤੇ ਲਿਖੀ ਸਰਦਾ ਮੇਰਾ ਰੁੱਸੇ ਨੱਕ ਲਗੀਆਂ ਬਾੜਾ ਜੱਗ ਭਾਵੇਂ ਸਾਰਾ ਰੁੱਸੇ ਦੇਖ ਹਲੂਣਾ ਇੱਕ ਤੁਜੀ ਵੀਰਾਂ ਨੂੰ ਸੁਖਾਓ ਦੱਸੋ ਇੱਥੇ ਗਏ ਅਸੀਂ ਰਾਜ ਮਨ ਤੇ ਕਿਹਦਾ ਰਾਜ ਹੈ ਮੰਨੂ ਬਾਦ ਦਾ ਜਰਾ ਬੁਰੀ ਨਜ਼ਰ ਮੰਨਦਾ ਹੈ ਰਾਸ਼ੀ ਹਾਲ ਮੰਨਦਾ ਹੈ ਜੋਤਿਸ਼ ਮੰਨਦਾ ਹੈ ਮੰਨ ਤੇ ਮੰਨੂ ਬਾਦ ਦਾ ਰਾਜੀ ਹੈ ਨਾ ਤੇ ਰਾਜ ਕੀ ਦਾ ਹੋਵੇ ਮੰਨ ਤੇ ਗੁਰੂ ਦਾ ਹੋਣਾ ਚਾਹੀਦਾ ਨਾ ਕੀ ਕਹੇ ਗੁਰੂ ਗੁਰੂ ਗੁਰ ਮੇਰੇ ਮਨਾਂ ਗੁਰੂ ਗੁਰੂ ਰਹਿ ਗਏ ਜਿਹਦੇ ਮੰਨ ਤੇ ਰਾਜ ਹੈ ਨਾ ਉਹ ਕੋਈ ਮਰਜੀ ਕੁਝ ਪੁੱਛਦਾ ਹੈ ਉਹ ਮਗਰ ਉਮਰੋਂ ਕੀ ਕਹਿੰਦਾ ਗੁਰੂ ਸਾਹਿਬ ਜੀ ਐਂ ਕਹਿੰਦੇ ਗੁਰੂ ਸਾਹਿਬ ਜੀ ਐਂ ਕਹਿੰਦੇ ਗੁਰੂ ਸਾਹਿਬ ਜੀ ਫਿਰ ਦੂਜਾ ਵੀ ਪਤਾ ਕੀ ਕਹਿੰਦਾ ਕਹਿੰਦੇ ਉਹ ਤਾਂ ਆਪਾਂ ਸਾਰਾ ਦਿਨ ਗੁਰੂ ਦੇ ਗੁਣ ਹੀ ਆਉਂਦਾ ਹੈ ਗੁਰੂ ਗੁਰੂ ਦਾ ਮਤਲਬ ਹੀ ਨਹੀਂ ਪਾ ਵੀ ਗੁਰੂ ਗੁਰੂ ਭਾਵ ਵੀ ਕਿਤੇ ਕੋਈ ਕਰੇ ਬਸ ਗੱਲ ਬਾਣੀ ਦਾ ਪ੍ਰਮਾਣ ਗੁਰੂ ਸਾਹਿਬ ਇਹ ਕਹਿੰਦੇ ਗੁਰੂ ਸਾਹਿਬ ਸਾਡਾ ਸੰਬੰਧ ਹੀ ਨਹੀਂ ਕਿਸੇ ਡੇਰੇ ਨਾਲ ਕਿਸੇ ਭੂਮਨੇ ਨਾਲ ਕਿਸੇ ਚੇਤ ਚੇਲੇ ਨਾਲ ਕਿਸੇ ਜੋਤਸੀ ਨਾਲ ਕਿਸੇ ਕੱਚੇ ਪਿੱਲੇ ਨਾਲ ਸਾਡੇ ਤਾਂ ਮੰਨ ਤੇ ਗੁਰੂ ਦਾ ਰਾਜ ਹੋਵੇ ਵੇੜੇ ਦੇ ਖੰਡਕੀ ਵੀ ਕਹਦੇ ਹੋ ਆਪਣੇ ਵੇੜੇ ਵੀ ਕਰ ਲੋ ਹਾਂ ਸਾਰੇ ਰਾਜ ਗੁਰੂ ਦਾ ਰਾਜ ਵੀ ਸਾਰੇ ਬਾਬੇ ਪੀਰ ਪਖੰਡਵਾਦੀ ਚੰਨ ਚੰਨ ਵਾਰੋ ਹੁੰਝ ਕੇ ਸਾਰਾ ਟੱਬਰ ਇਕੱਠੇ ਹੋ ਜਾ ਵੇੜੇ ਚ ਉਥੇ ਪਹਿਲਾਂ ਕਹਦੇ ਹੋ ਅੱਜ ਤੋਂ ਬਾਅਦ ਇਸ ਘਰ ਦਾ ਕੋਈ ਮੈਂਬਰ ਕਿਸੇ ਜੋਤਸੀ ਕੋਲੇ ਨਹੀਂ ਜਾਊਗਾ ਹੱਥ ਦਖਾਉਣਾ ਇਸ ਘਰ ਵਿੱਚ ਅੱਜ ਤੋਂ ਬਾਅਦ ਕਿਸੇ ਭੂਵਨੇ ਦਾ ਪੁੱਤ ਵੀ ਤੇ ਕੋਈ ਸੁਹਾਗ ਦੀ ਪੁੜੀ ਨਹੀਂ ਆਊ ਇਸ ਘਰ ਦਾ ਕੋਈ ਮੈਂਬਰ ਕਿਸੇ ਪਖੰਡੀਆਂ ਦੇ ਮਸਿਆਂ ਤੇ ਪੁੰਨਿਆਂ ਦੇ ਉੱਤੇ ਜਾਂ ਕੋਤਰੀਆਂ ਚ ਪਾਠ ਨਹੀਂ ਕਰਾਊ ਇਹ ਇਸ ਘਰ ਦਾ ਕੋਈ ਮੈਂਬਰ ਕਿਸੇ ਪਖੰਡਵਾਦ ਨੂੰ ਕਰਮ ਕਾਂਡ ਨੂੰ ਨਹੀਂ ਮੰਨੋ ਸਾਰਾ ਕੁਝ ਕਰਕੇ ਤੇ ਜਿਖਾਰਾ ਦੇ ਜਾ ਦਿਓ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਅੱਜ ਤੋਂ ਬਾਅਦ ਸਾਡੇ ਘਰ ਵਿੱਚ ਸਾਡੇ ਵੇੜੇ ਵਿੱਚ ਗੁਰੂ ਦੀ ਚੱਲੂਗੀ ਖਾਲਸਾ ਰਹਿਤ ਚੱਲੂਗੀ ਸਾਰਾ ਕੁਛ ਮਾਰੋ ਚਲਾ ਕੇ ਤੁਹਾਨੂੰ ਆਪਣੇ ਵਿਹੜੇ ਵਿੱਚ ਖਾਲਸਾ ਰਾਜ ਕਰਨ ਤੋਂ ਰੋਕਦਾ ਕੌਣ ਨੇ ਤੁਸੀਂ ਆਪ ਹੀ ਨਹੀਂ ਕੀਤਾ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਆਪ ਨੇ ਕਰ ਲੋ ਆਪਣੇ ਮਨ ਤੇ ਕਰ ਲੋ ਇਹ ਵੀ ਨਾਲ ਕਰ ਲੋ ਮਾਰੋ ਚਲਾ ਕੇ ਸਾਰਾ ਕੁਛ ਹਾਂਜੀ ਵਿਹੜੇ ਚ ਖੜ ਕੇ ਜਕਾਰੇ ਗਜਾ ਦਿਓ ਇੱਥੇ ਗੁਰੂ ਦੀ ਚੱਲੂ ਸਾਡੇ ਘਰ ਚਾ ਸਾਡੇ ਘਰ ਦਾ ਕੋਈ ਸੰਬੰਧ ਨਹੀਂ ਸੋ ਇਦਾਂ ਕਰੋ ਇਹ ਕੁਛ ਕਰ ਗਏ ਇਸ ਕਹਿ ਦੇ ਕਿ ਗੁਰੂ ਗੁਰੂ ਗੁਰ ਕਰਮਣ ਗੁਰੂ ਵਿਣਾ ਮੈ ਨਾਹੀ ਹੋ ਗੁਰ ਕੀ ਟੇਕ ਰਹਾ ਹੋਂ ਦੇ ਨਰਾਤ ਹੁਣ ਜਾ ਕੀ ਕੋਈ ਨਾ ਮਿਟਾ ਦਾਤ ਹੋਰ ਕਹਿਦਿਆਂ ਗੱਲ ਵੀ ਸ਼ਬਦ ਹੈ ਜੋ ਉਹ ਚੋਟ ਵੀ ਕਰਦਾ ਕਈ ਵਾਰ ਤੇ ਅੰਦਰ ਹਲਾਅ ਹੁੰਦਾ ਹੈ ਚੋਟ ਵੀ ਸ਼ਬਦ ਦੀ ਬੜੀ ਗਹਿਰੀ ਹੈ ਮੈਂ ਸਿਰਫ ਇਸ਼ਾਰੇ ਮਾਤਰ ਦੇ ਦੇ ਹੁਣ ਸਮਾਂ ਨਹੀਂ ਕਿਉਂਕਿ 15 ਮਿੰਟ ਬਾਅਦ ਹੋਰ ਵਿਚਾਰਾ ਕਰਨੀ ਹੈ ਇਸ਼ਾਰਾ ਮਾਤਰ ਕੁੱਡਾ ਦੇਖੋ ਵੱਡੀ ਗੱਲ ਕਹੀ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤិន ਕੈ ਸੰਤ ਸਾਥ ਵੱਡਿਆਂ ਸਿਉ ਕਿਆ ਰੀਸ ਜਿਥੈ ਨੀਚ ਸੰਭਾਲੀ ਅਣ ਤਿਥੈ ਨਦਰ ਤੇਰੀ ਬਖਸ਼ਿਸ਼ ਕੁੱਡੀ ਵੱਡੀ ਗੱਲ ਆ ਜਿੱਥੇ ਮਨੂਬਾਦ ਦੇ ਲਤਾੜੇ ਲੋਕਾਂ ਦੀ ਸੰਭਾਲ ਹੁੰਦੀ ਹੈ ਜਿਨ੍ਹਾਂ ਨੂੰ ਨੀਚ ਨੀਚ ਕਹਿ ਕੇ ਸ਼ੁੱਧਰ ਸ਼ੁੱਧਰ ਕਹਿ ਕੇ ਦਰਬਾਰ ਦਾ ਤਾਲਾ ਤਾਣ ਦਿੱਤਾ ਜਿੱਥੇ ਲਤਾਣੇ ਲੋਕਾਂ ਦੀ ਸੰਭਾਲ ਹੁੰਦੀ ਹੈ ਉੱਥੇ ਰੱਬ ਦੀ ਮਿਹਰ ਦੀ ਨਿਗਾਹ ਹੁੰਦੀ ਹੈ ਭਾਰਤ ਦੇ ਵਾਸੀ ਆਂਚੇ ਗੱਲ ਸਮਝੇ ਜਾਣ ਜਿੱਥੇ ਨੀਚ ਸੰਭਾਲ ਲੈਣ ਦੱਸੇ ਨਦਰ ਤੇਰੀ ਬਖਸ਼ੀਸ ਅੱਜ ਹੀ ਰੱਬ ਦੀ ਕਿਰਪਾ ਵਰਤ ਸਕਦੀ ਹੈ ਬੋਲੋ ਸਤਨਾਮ ਵਾਹਿਗੁਰੂ ਸ਼ਬਦਾਂ ਦਾ ਟੁੱਟ ਗਏ ਹਾਂ ਸੰਭਾਲਣਾ ਤਾਂ ਕਿਹੜਾ ਹੁਣ ਤਾਂ ਗੁਰਦੁਆਰੇ ਵੰਡਲੇ ਕਿਹੜੀ ਏਕਤਾ ਵੰਡਲੇ ਕਿੰਨਾ ਵੰਡਲੇ ਹਾਂ ਹੁਣ ਤਾਂ ਵਾਟੇ ਵੰਡ ਤੇ ਧਰਮ ਦੇ ਠੇਕੇ ਸਿੱਖੀ ਦੇ ਠੇਕੇਦਾਰਾਂ ਨੇ ਵਾਟਾ ਵੰਡਤਾ ਕਿਨਾ ਵਾਟੇ ਵੰਡ ਤੇ ਭਾਂਡੇ ਵੰਡ ਤੇ ਪੰਗਤਾਂ ਵੰਡਤੀਆਂ ਹੁਣ ਤਾਂ ਲਿਖਿਆ ਵੀ ਆ ਕਈ ਥਾਵਾਂ ਦੇ ਉੱਤੇ ਸੰਤਾਂ ਦੀ ਮਰਜ਼ਾਵਾ ਮਤਾਮਕ ਜ਼ਿਮੀਂਦਾਰਾਂ ਦੇ ਭਾਂਡੇ ਬਿਮਾਰੀਆਂ ਛੋੜੀਆਂ ਕਿੱਥੇ ਪਈਆਂ ਤੁਹਾਨੂੰ ਤੇ ਹਲਾ ਬਿਮਾਰੀ ਪਈ ਹਾਂ ਬਿਮਾਰੀ ਇਹ ਬਿਮਾਰੀ ਗੁਰੂ ਸਾਹਿਬ ਨੇ ਭਾਂਡਾ ਵੰਡਿਆ ਅਸੀਂ ਬੋਲੋ ਦਸਮੇਸ਼ ਪਿਤਾ ਨੂੰ ਕਿਹਾ ਤਸੀਂ ਪਹਾੜ ਗਿਆ ਨੇ ਕਹਿੰਦੇ ਅਸੀਂ ਵੀ ਖੰਡੇ ਦੀ ਪਹੌਲ ਛਕ ਲਾਂਗੇ ਸਿੰਘ ਸਾਪਾ ਸਾਡਾ ਵਾਟਾ ਅੰਡ ਤਿਆਰ ਕਰ ਦਿਓ ਅਸੀਂ ਚੌਰ ਨਾਈ ਸ਼ੀਮਪੇ ਚਮਾਰਾਂ ਜੱਟਾਂ ਬੁੱਟਾਂ ਨਾਲ ਨਹੀਂ ਸ਼ੱਕਣਾ ਜਦ ਰਖੇ ਕਿਸਾਨ ਨੂੰ ਵੀ ਸ਼ੂਦਰ ਮੰਨਿਆ ਸੀ ਮਨ ਨੂੰ ਬਾਤ ਜੀ ਕਿ ਸਮਝ ਲਓ ਸਰਦਾਰਤਾ 바ਵਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਜਾ ਕੇ ਜਮੀਨਾਂ ਦੇ ਕੇ ਜਾਂ ਗੁਰੂਦਰ ਨੇ ਸਾਰਿਆਂ ਨੂੰ ਕੋਈ ਇੱਕੋ ਜਿਹਾ ਬਣਾਇਆ ਸਾਰਿਆਂ ਨੂੰ ਕਹਿੰਦੇ ਅਸੀਂ ਇਹਨਾਂ ਨਾਲ ਨਹੀਂ ਸ਼ੱਕਣਾ ਸਾਡਾ ਵਾਟਾ ਅੱਡ ਤਿਆਰ ਕਰ ਦਿਓ ਦਸ਼ਮੇਸ਼ਪੀਤਾ ਕਹਿੰਦੇ ਸਾਹਮਣੇ ਰਾਹ ਜਾਂਦਾ ਨਾ ਉਹ ਸਾਹਮਣੇ ਰਾਹ ਉਹ ਰਾਹ ਪੈ ਜਾਓ ਡੰਡੀ ਲੱਗੋ ਇੱਥੋਂ ਕਰ ਦਿਓ ਵਾਟਾ ਅੱਡ ਤਿਆਰ ਇਹਨਾਂ ਦਾ ਜੇ ਤੁਸੀਂ ਜਾਤ ਦਾ ਹੰਕਾਰ ਛੱਡਣ ਨੂੰ ਤਿਆਰ ਨਹੀਂ ਅਸੀਂ ਤੁਹਾਨੂੰ ਸਿੱਖੀ ਵਿੱਚ ਸ਼ਾਮਲ ਕਰਨ ਨੂੰ ਤਿਆਰ ਨਹੀਂ ਡੰਡੀ ਲੱਗੋ ਤੁਸੀਂ ਬੋਲੋ ਸਤਨਾਮ ਆਹ ਗੁਰਮਤ ਹੈ ਇਹ ਰੁੱਖਾਪਣਾ ਨਹੀਂ ਖਰਾਪਪਣ ਹੈ ਹਾਂਜੀ ਰੱਬ ਦੇ ਪਿਆਰਾਂ ਦੀ ਸੁਰਤ ਤਿੱਖੀ ਹੁੰਦੀ ਹੈ ਰੁੱਖਾਪਣ ਨਹੀਂ ਹੁੰਦਾ ਤਿੱਖਾਪਣ ਹੁੰਦਾ ਰੱਬ ਦੇ ਪਿਆਰਾਂ ਚ ਤੂੰ ਡੰਡੀ ਲੱਗੋ ਜਾਂ ਕਰ ਦਿਓ ਬਾਟਾ ਅੱਡ ਤਿਆਰ ਇਹਨਾਂ ਦਾ ਇੱਥੇ ਜਾਤ ਦੇ ਹੰਕਾਰ ਨੂੰ ਕੋਈ ਥਾਂ ਨਹੀਂ ਉਹ ਡੰਡਾਵਾ ਆ ਦਿੰਦਾ ਲੱਗ ਜੋ ਡੰਡੀ ਲੱਗੋ ਤੁਸੀਂ ਡੰਡੀ ਲੱਗੋ ਇਥੋਂ ਆ ਗੱਲ ਆ ਤੁਹਾਨੂੰ ਸਮਝੀ ਸਾਰੇ ਉਹ ਖੰਡੇ ਦੀ ਪਹੌਲ ਛੱਕਦੇ ਆ ਪਹਿਲੀ ਗੱਲ ਹੈ ਕਲਨਾਸ਼ ਜਾਤ ਗੋਤ ਖਤਮ ਕਾਸਤ ਸਭ ਕਾਸਤ ਖਤਮ ਆ ਗੱਲ ਕਿ ਦੜ ਹੋ ਜੇ ਸਭ ਨੂੰ ਅੱਜ ਹੀ ਦੇਖੀ ਅੱਜ ਹੀ ਦਿਖਾਉਂਦੀ ਕ੍ਰਾਂਤੀ ਗੁਰੂ ਪਾਬ ਜੀ ਦਾ ਪਹਿਲਾਂ ਰਾਜ ਇਹ ਦੱਸਿਆ ਮੈਂ ਇੱਕ ਗੱਲ ਕਰਾਂ ਮੈਂ ਕਹਿੰਦੇ ਨਾਨਕ ਰਾਜ ਚਲਾਇਆ ਬੋਲੋ ਬੋਲੋ ਨਾਨਕ ਰਾਜ ਚਲਾਇਆ ਕਿਵੇਂ ਚਲਾਇਆ ਸੱਚ ਕੋਟ ਸਤਾਣੀ ਨੀਵਦੈ ਕਦੇ ਗੁਰੂ ਬਾਬਾ ਜੀ ਨੇ ਬੜੀ ਮਜਬੂਤ ਨਹੀਂ ਰੱਖ ਕੇ ਸੱਚ ਦਾ ਕਿਲਾ ਉਸਾਰ ਕੇ ਸੱਚ ਦਾ ਰਾਹ ਚਲਾਇਆ ਸੱਚ ਸੱਚ ਦਾ ਸਾਰਾ ਸਮਝ ਗਏ ਕਿ ਸੱਚ ਯੂਨੀਵਰਸਲ ਹੁੰਦਾ ਹੈ ਸੱਚ ਵਿਸ਼ਵ ਵਿਆਪੀ ਹੁੰਦਾ ਹੈ ਸੱਚ ਨੂੰ ਜਾਤਾਂ ਗੋਤਾਂ ਵਰਨਾ ਮਾਜਵਾ ਚ ਬੰਦਿਆ ਨਹੀਂ ਜਾ ਸਕਦਾ ਸੱਚ ਕਿਉਂਕਿ ਸੱਚ ਦੇ ਤਾਂ ਰਾਹ ਨਹੀਂ ਕਿਸੇ ਨੂੰ ਇਸ ਕਰਕੇ ਮੇਰੇ ਗੁਰੂ ਬਾਬਾ ਜੀ ਤਾਂ ਪਰਮੇਸ਼ਰ ਨੂੰ ਵੀ ਸੱਚ ਕਹਤਾ ਕਹਿੰਦਾ ਤੁਸੀਂ ਰੋਵਾ ਨਾ ਪਾਇਓ ਵੀ ਰਾਮ ਕਹਤਾ ਅੱਲਾਹ ਕਹਤਾ ਵੈਸੇ ਨੂੰ ਨਵੇਂ ਤਾਂ ਸੱਚ ਕਹਦੇ ਨੇ ਆਦ ਸੱਚ ਜੁਗਾਂਦ ਸੱਚ ਹੈਪੀ ਸੱਚ ਨਾਨਕ ਹੋਸੀ ਵੀ ਸੱਚ ਆ ਸੱਚ ਕਹਿੰਦੇ ਸੱਚੀ ਸੱਚੀ ਕਹਿੰਦੇ ਮਜਬੂਤ ਨਹੀਂ ਰੱਖ ਕੇ ਮਜਬੂਤ ਨਹੀਂ ਰੱਖ ਕੇ ਨਾ ਸੱਚ ਦੀ ਮਜਬੂਤ ਨਹੀਂ ਯਾਦ ਰੱਖਿਓ ਤੇ ਸੱਚ ਦਾ ਕਿਲਾ ਤੇ ਸੱਚ ਦਾ ਰਾਜ ਲਾਏ ਅਗਰ ਉਹਨਾਂ ਨੇ ਸੱਚੇ ਰਾਜ ਦੇ ਵਿੱਚ ਜਿਹੜਾ ਗੁਰਸਿੱਖ ਗੁਰੂ ਨਾਲ ਜੁੜ ਕੇ ਕਰਦਾ ਨਾ ਇਸ ਰਾਜ ਵਿੱਚ ਕਦੇ ਵੀ ਕਿਸੇ ਨੂੰ ਜਬਰ ਜੂਰੋਂ ਤੱਕਾ ਨਹੀਂ ਹੁੰਦਾ ਇਹ ਸੱਚ ਦਾ ਰਾਜ ਕਹਿੰਦਾ ਸਭ ਨੂੰ ਹੱਕ ਸੱਚ ਨਾਲ ਮਿਲੇ ਸਭ ਦੀਆਂ ਜ਼ਰੂਰੀ ਲੋੜਾਂ ਪੂਰੀਆਂ ਹੋਣ ਸਭ ਨੂੰ ਰੋਟੀ ਕੱਪੜਾ ਮਕਾਨ ਵਿੱਦਿਆ ਦਵਾਈ ਰੋਜ਼ਗਾਰ ਸਾਰਿਆਂ ਨੂੰ ਮਿਲੇ ਸਾਰੀ ਮਨੁੱਖਤਾ ਇੱਕ ਹੈ ਕੋਈ ਕਿਸੇ ਤਰ੍ਹਾਂ ਦਾ ਪਾਠ ਪੂਜਾ ਕਰਦਾ ਕਿਸ ਜੋ ਕਰਦਾ ਮਨੁੱਖ ਆਪਣੇ ਵਿਚਾਰਾਂ ਤੋਂ ਤੀ ਆਜ਼ਾਦ ਹੈ ਮਹਾਰਾਜ ਸਿੰਘ ਦਾ ਪੜ੍ਹ ਕੇ ਦੇਖ ਲਓ ਧਰਮ ਦੇ ਨਾਂ ਤੇ ਤੱਕਾ ਹੋਇਆ ਕਿਸੇ ਨੂੰ ਦੱਸੋ ਦਿਓ ਮੈਨੂੰ ਉਹ ਸਿੱਟਾਂ ਵੀ ਬਣਾਈਆਂ ਮੰਦਰਾਂ ਵੀ ਬਣਾਏ ਮੰਦਰਾਂ ਨੂੰ ਸੋਨਾ ਤੱਕ ਵੀ ਲਾਤਾ ਮਹਾਰਾਜ ਸਿੰਘ ਨੇ ਹੈ ਕਿਤੇ ਹਾਂਜੀ ਸੋ ਸੋ ਸਿੱਖਾਂ ਦੇ ਰਾਜ ਵਿੱਚ ਸਾਰੇ ਖਸ਼ਾਲ ਹੁੰਦੇ ਆ ਸਿੱਖਾਂ ਦੇ ਰਾਜ ਤੋਂ ਕਿਸੇ ਨੂੰ ਘਬਰਾਉਣ ਦਾ ਲੋੜ ਹੀ ਨਹੀਂ ਨਾ ਪਿੱਛੋਂ ਤੋਂ ਲੈ ਕੇ ਜਿੰਨੇ ਰਾਜ ਹੋਇਆ ਤੇ ਬਾਬਾ ਬੰਦਾ ਸਿੰਘ ਫਾਦਰ ਦੇਖ ਲੈ ਹੋਇਆ ਕਿੰਨਾ ਤੱਕਾ ਗਰੀਬਾਂ ਨੂੰ ਕਿਵੇਂ ਉਹਦੇ ਦਿੱਤੀ ਕਿਵੇਂ ਕਾਸਤਕਾਰਾਂ ਨੂੰ ਜ਼ਮੀਨਾਂ ਦਿੱਤੀਆਂ ਸਾਰਾ ਕੁਝ ਪੜ ਕੇ ਦੇਖ ਲਓ